ਚਾਚੇ ਮਗਰ ਲਾ ਕੇ ਕਹਿੰਦਾ ਚਾਚਾ ਬਣ ਕੇ ਕਹਿ ਤੂੰ ਭੈਣ ਚੋਦ ਹੈ। ਮੈਂ ਕਿਹਾ ਇੱਥੇ ਨਾ ਹੋਵੇ, ਉੱਥੇ ਗੇੜਾ ਨਾ ਵੱਜੇ। ਪੂਰਾ ਮਤ ਪਾ ਲਾਇਆ ਮੈਂ ਕਹਿੰਦਾ ਪੇਸ਼ ਕਰ ਇੱਥੇ ਹੈ ਨਹੀਂ, ਕਹਿੰਦਾ ਝੂਠ ਥੋੜੀ ਮਾਰਦਾ। ਮੈਂ ਕਿਹਾ ਉਹ ਤੇ ਹੋਰ ਨਾ ਇੱਥੇ ਐਵੇਂ ਕਰੀ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ, ਜਿੱਥੇ ਕਿ ਇੱਥੋਂ ਦਾ ਜਿਹੜਾ ਮਾਲਖਾਨੇ ਦਾ ਮੁਨਸੀ ਸੀ, ਉਹਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਰੋੜਾਂ ਰੁਪਏ ਦਾ ਜਿਹੜਾ ਗਬਨ ਕੀਤਾ ਗਿਆ ਮਾਲਖਾਨੇ ਵਿੱਚੋਂ ਤੇ ਕੁਝ ਸੋਨਾ ਵੀ ਜਿਹੜਾ ਗਬਨ ਕੀਤਾ ਗਿਆ ਤੇ ਉਸ ਨੂੰ ਪਤਾ ਲੱਗਣ ਤੇ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੇ ਮੁਕੱਦਮਾ ਵੀ ਜਿਹੜਾ ਦਰਜ ਕਰ ਲਿਆ ਗਿਆ ਵਾ। ਤੇ ਆਪਾਂ ਸਾਰੀ ਜਾਣਕਾਰੀ ਲੈਣ ਲਈ ਵੀ ਅਸਲ ਮਾਮਲਾ ਕੀ ਆ, ਇੱਥੋਂ ਦੇ ਜਿਹੜਾ ਥਾਣਾ ਮੁਖੀ ਆ ਇੰਸਪੈਕਟਰ ਹੀਰਾ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਉਹ ਸਾਰੀ ਜਾਣਕਾਰੀ ਆਪਾਂ ਨੂੰ ਕੀ ਦਿੰਦੇ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਦਰਸ਼ਕੋ, ਜਦੋਂ ਅਸੀਂ ਇਸ ਸੰਬੰਧੀ ਪੁਲਿਸ ਥਾਣਾ ਸਿੱਧਵਾਂ ਬੇਟ ਦੇ ਮੁਖੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਤਾਂ ਮੰਨਿਆ ਵੀ ਸਾਡੇ ਥਾਣੇ ਦਾ ਜਿਹੜਾ ਮਾਲਖਾਨੇ ਦਾ ਮੁਨਸੀ ਸੀ, ਉਹਨਾਂ ਵੱਲੋਂ ਗਬਨ ਕੀਤਾ ਗਿਆ ਤੇ ਜਿਸ ਦੇ ਖਿਲਾਫ ਪਰਚਾ ਵੀ ਦੇ ਦਿੱਤਾ ਗਿਆ ਵਾ। ਤੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਜਦੋਂ ਸੋਸ਼ਲ ਮੀਡੀਆ ਦੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ, ਉਹਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ, ਉਹਨਾਂ ਨੇ ਇਹ ਗੱਲ ਤੋਂ ਇਨਕਾਰ ਕੀਤਾ, ਵੱਡਾ ਪ- ਪੜਤਾਲ ਦਾ ਵਿਸ਼ਾ ਕਹਿੰਦੇ। ਤੇ ਇਹਦੇ ਜਿਹੜੀ ਆ ਇੱਕ ਤਿੰਨ ਮੈਂਬਰੀ ਜਿਹੜੀ ਕਮੇਟੀ ਵੀ ਬਣਾਈ ਗਈ ਆ ਉੱਚ ਅਧਿਕਾਰੀਆਂ ਵੱਲੋਂ, ਉਹ ਤਿੰਨ ਮੈਂਬਰੀ ਕਮੇਟੀ ਉਹ ਪੜਤਾਲ ਕਰਕੇ ਕਿੰਨਾ ਗਬਨ ਆ ਤੇ ਕਿੰਨਾ ਇਹਦੇ ਵਿੱਚ ਘਪਲਾ ਹੋਇਆ ਵਾ ਜਾਂ ਸੋਨੇ ਦਾ ਜਿਹੜਾ ਘਪਲਾ ਹੋਇਆ ਕਿ ਨਹੀਂ ਹੋਇਆ, ਇਹ ਹਜੇ ਕੁਛ ਨਹੀਂ ਕੀਤਾ ਜਾ ਸਕਦਾ, ਪੜਤਾਲ ਚੱਲਦੀ ਆ। ਤੇ ਉਹਨਾਂ ਨੇ ਇਹ ਗੱਲ ਕਬੂਲ ਜ਼ਰੂਰ ਲਈ ਆ ਵੀ ਇਸ ਸਾਡੇ ਜਿਹੜੇ ਥਾਣੇ ਦੇ ਜਿਹੜੇ ਮੁਨਸੀ ਨੇ, ਜਿਹੜਾ ਮਾਲਖਾਨੇ ਦਾ, ਇਹਨੇ ਵੱਡਾ ਘਪਲਾ ਜਿਹੜਾ ਕੀਤਾ ਗਿਆ ਤੇ ਜਦੋਂ ਪਤਾ ਲੱਗਣ ਤੇ ਉਹ ਇਹਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਵਾ। ਇਹ ਕਿੰਨੇ ਦਾ ਘਪਲਾ ਕੀਤਾ ਗਿਆ ਜਾਂ ਸੋਨਾ ਸੀ ਜਾਂ ਕਿੰਨੀ ਰਕਮ ਸੀ ਜਿਹਦਾ ਘਪਲਾ ਕੀਤਾ ਗਿਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab.